ਸਰ, ਪਿੰਡ ਕਾਲੀਆ ਦੇ ਵਿੱਚ ਨੀਂਹ ਪੱਥਰ ਰੱਖਿਆ, ਕਿਸ ਵਿਕਾਸ?
ਇਹ ਜਿਹੜਾ ਪਿੰਡ ਕਾਲੀਆ ਹੈ, ਇਹ ਹਲਕੇ ਲਹਿਰੇ ਦਾ ਬਿਲਕੁਲ ਸਾਈਡ ਤੇ ਲੱਗਦਾ ਪਿੰਡ ਹੈ, ਜਿਹੜਾ ਬੁਢਲਾਡੇ ਦੇ ਹਲਕੇ ਦੇ ਨਾਲ ਲੱਗਦਾ। ਟੋਟਲੀ ਮਤਲਬ ਇਕੱਲਾ ਹੀ ਪਿੰਡ ਹੈ ਜਿੱਥੇ ਜਿਹਨੂੰ ਕਹਿਣਾ ਚਾਹੀਦਾ। ਤੇ ਇੱਥੇ ਨਹਿਰੀ ਪਾਣੀ ਦੀ ਸਪਲਾਈ ਸੀ ਜਿਹੜੀ, ਉਹ ਪਹਿਲਾਂ ਨਾ ਮਾਤਰ ਸੀ। ਸੋ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸ਼ੁਰੂ ਦੇ ਵਿੱਚ ਕਿਹਾ ਸੀ ਸਰਕਾਰ ਬਣਦਿਆਂ ਕਿ ਅਸੀਂ ਪਾਣੀ ਟੇਲਾਂ ਤੇ ਪਹੁੰਚਾਵਾਂਗੇ, ਹਰ ਖੇਤ ਨੂੰ ਪਾਣੀ ਦੇਵਾਂਗੇ, ਤਾਂ ਉਹ ਇੱਕ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਤੇ ਉਸੇ ਮੁਹਿੰਮ ਦੇ ਤਹਿਤ ਇਹ ਜਿਹੜਾ ਅੱਜ ਇਹ ਬੋਹਾ ਰਜਵਾ ਹੈ, ਬਵੰਜਾ ਸੌ ਤਿਰਾਸੀ ਐਲ, ਇਹ ਮਾਈਨਰ ਨੰਬਰ ਇੱਕ ਹੈ, ਜਿਹਦੀ ਲੰਬਾਈ ਸਤਾਨਵੇਂ ਸੌ ਪੰਜਾਹ ਫੁੱਟ ਹੈ ਇਹਦੀ, ਤੇ ਇਸ ਦੇ ਉੱਤੇ ਇਹ ਕੰਕਰੀਟ ਦਾ ਬਣਾਇਆ ਜਾ ਰਿਹਾ ਹੈ। ਪਹਿਲਾਂ ਥੀ ਤੇ ਜਿਹੜਾ ਸੀ ਇਹ ਪਹਿਲਾਂ ਬਣਿਆ ਹੋਇਆ, ਉਹਨੂੰ ਪੈਂਤੀ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਸੀ, ਸਾਰੀ ਲਾਈਨਿੰਗ ਥੋਥੀ ਹੋ ਗਈ ਸੀ, ਖਰਾਬ ਹੋ ਗਈ ਸੀ। ਤੇ ਇਹ 'ਤੇ ਇੱਕ ਕਰੋੜ ਪੰਜ ਲੱਖ ਰੁਪਈਆ ਤਾਂ ਇਸ 'ਤੇ ਖਰਚ ਆਉਣਾ। ਤੇ ਪਿੰਡ ਕਾਲੀਆ ਤੇ ਨਾਲ ਕਾਹਨਗੜ੍ਹ ਪਿੰਡ, ਤੇ ਇਸ ਦੇ ਨਾਲ ਅਠਾਰਾਂ ਸੌ ਏਕੜ ਜ਼ਮੀਨ ਨੂੰ ਹੈ ਜਿਹੜਾ ਨਹਿਰੀ ਪਾਣੀ ਦਾ ਫਾਇਦਾ ਮਿਲਣਾ ਹੈ। ਸੋ ਇਹ ਬਹੁਤ ਵੱਡੀ ਕਾਲੀਏ ਪਿੰਡ ਦੇ ਲਈ ਬਹੁਤ ਵੱਡੀ ਇੱਕ ਪ੍ਰਾਪਤੀ ਹੈ। ਤੇ ਇਸ ਤੋਂ ਬਿਨਾਂ ਜਿਸ ਤਰ੍ਹਾਂ ਪੱਥਰ ਤੇ ਵੀ ਲਿਖਿਆ, ਮਾਈਨਰ ਨੰਬਰ ਇੱਕ ਦੇ ਉੱਤੇ ਮੋਗਾ ਬੁਰਜੀ ਹੈ ਉਨਾਹਠ ਸੌ ਚਾਲੀ ਐਲ ਹੈ, ਉੱਥੇ ਕੱਚਾ ਖਾਲ ਸੀ, ਉਹ ਕੱਚੇ ਖਾਲ ਨੂੰ ਇੱਟਾਂ ਦੇ ਨਾਲ ਪੱਕਾ ਕੀਤਾ ਜਾ ਰਿਹਾ ਹੈ ਤੇ ਉਹ 'ਤੇ ਕਰੀਬ ਪਚਵੰਜਾ ਲੱਖ ਰੁਪਈਆ ਉਸ 'ਤੇ ਖਰਚ ਹੋਣਾ। ਤੇ ਇਸ ਮੋਗੇ ਤੋਂ ਪਹਿਲਾਂ ਕਾਲੀਏ ਪਿੰਡ ਦੇ ਸਿਰਫ ਤੀਹ ਏਕੜ ਰਕਬੇ ਨੂੰ ਪਾਣੀ ਮਿਲਦਾ ਸੀ, ਇਹ ਹੁਣ ਖਾਲ ਬਣਨ ਦੇ ਨਾਲ ਢਾਈ ਸੌ ਏਕੜ ਰਕਬੇ ਨੂੰ ਜਿਹੜਾ ਨਹਿਰੀ ਪਾਣੀ ਮਿਲੂਗਾ। ਦੋ ਕੰਮ ਇਹ ਹੋ ਗਏ। ਤੇ ਤੀਜਾ ਕੰਮ ਹੈ ਇਸ ਤੇ ਇਸੇ ਮਾਈਨਰ ਤੇ ਬੁਰਜੀ ਨੰਬਰ ਚੁਰਾਨਵੇਂ ਸੌ ਸੋਲਾਂ ਐਲ ਹੈ, ਇਸ ਮੋਗੇ ਤੇ ਵੀ ਅੰਡਰਗਰਾਉਂਡ ਪਾਈਪ ਲਾਈਨ ਹੈ ਜਿਹੜੀ ਉਹ ਪਾਉਣ ਦਾ ਕੰਮ ਚੱਲ ਰਿਹਾ, ਤੇ ਇਸ ਤੇ ਪਚਵੰਜਾ ਲੱਖ ਪਚਾਸੀ ਹਜ਼ਾਰ ਰੁਪਈਆ ਖਰਚ ਹੋਣਾ ਇਸ ਤੇ। ਤੇ ਇਸ ਮੋਗੇ ਤੋਂ ਪਹਿਲਾਂ ਤਿੰਨ ਸੌ ਵੀਹ ਏਕੜ ਰਕਬੇ ਨੂੰ ਜਿਹੜੀ ਹੈ ਸਿੰਚਾਈ ਹੁੰਦੀ ਤੀ, ਤੇ ਇਹ ਪਾਈਪਲਾਈਨ ਪੈਣ ਦੇ ਨਾਲ ਸੌ ਏਕੜ ਰਕਬੇ ਨੂੰ ਹੋਰ ਜਿਹੜਾ ਪਾਣੀ ਉਹ ਮਿਲਣ ਲੱਗ ਜਾਏਗਾ। ਕੁੱਲ ਮਿਲਾ ਕੇ ਕਰੀਬ ਦੋ ਹਜ਼ਾਰ ਏਕੜ ਰਕਬੇ ਨੂੰ ਪਿੰਡ ਕਾਲੀਏ ਦੇ ਨੂੰ ਜਿਹੜਾ ਨਹਿਰੀ ਪਾਣੀ ਦਾ ਇਹ ਪ੍ਰੋਜੈਕਟ ਨੇ, ਔਰ ਇਹ ਪ੍ਰੋਜੈਕਟ ਡੇਢ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਣਗੇ ਤੇ ਸਾਰੇ ਰਕਬੇ ਨੂੰ ਨਹਿਰੀ ਪਾਣੀ ਹੈ ਜਿਹੜਾ ਮਿਲਣ ਲੱਗ ਜੂਗਾ। ਸੋ ਨਹਿਰੀ ਪਾਣੀ ਦਾ ਜਿਹੜਾ ਇੱਕ ਵੱਡਾ ਸਾਡਾ ਸਰ ਸਰਕਾਰ ਦਾ ਕਿ ਨਹਿਰੀ ਪਾਣੀ ਅਸੀਂ ਖੇਤਾਂ 'ਚ ਦੇਣਾ। ਇਸ ਦੇ ਨਾਲ ਇੱਕ ਤਾਂ ਗਰਾਊਂਡ ਵਾਟਰ ਦੀ ਬਚਣਾ। ਗਰਾਊਂਡ ਵਾਟਰ ਪਹਿਲਾਂ ਅਸੀਂ ਕੱਢੀ ਜਾ ਰਹੇ ਸੀ, ਕੱਢੀ ਜਾ ਰਹੇ ਸੀ ਨੀਚੋਂ। ਜਦੋਂ ਖੇਤੇ ਨਹਿਰੀ ਪਾਣੀ ਲੱਗ ਗਿਆ ਤਾਂ ਧਰਤੀ ਹੇਠਲਾ ਪਾਣੀ ਕੱਢਣ ਦੀ ਲੋੜ ਨਹੀਂ। ਸੋ ਇਸ ਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਬਣੀ ਰਹਿੰਦੀ ਹੈ ਅਤੇ ਫਸਲ ਵੀ ਵੱਧ ਹੁੰਦੀ ਹੈ। ਅਤੇ ਤੀਜੀ ਇਹਦੇ 'ਚ ਬਿਜਲੀ ਦੀ ਬੱਚਤ ਹੁੰਦੀ ਹੈ, ਕਿਉਂਕਿ ਮੋਟਰਾਂ ਵੀਹ ਵੀਹ ਪੱਚੀ ਪੱਚੀ ਦੀਆਂ ਮੋਟਰਾਂ ਹੋ ਗਈਆਂ, ਪਾਣੀ ਨੀਚੇ ਚਲੇ ਗਏ। ਸੋ ਇਹ ਇੱਕ ਮੈਂ ਸਮਝਦਾ ਕਿ ਪੰਜਾਬ ਨੂੰ ਸਹੀ ਮਾਇਨਿਆਂ ਦੇ ਵਿੱਚ ਰੰਗਲਾ ਪੰਜਾਬ ਤੇ ਪੰਜਾਬ ਤਾਂ ਹੀ ਬਣੂਗਾ ਜੇ ਪੰਜਾਬ ਬਚੂਗਾ। ਇਹ ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਪਹਿਲਾਂ ਪਿਛਲੀਆਂ ਸਰਕਾਰਾਂ ਵੇਲੇ ਇੱਕੀ ਪਰਸੈਂਟ ਪਾਣੀ ਹੈ ਜਿਹੜਾ ਨਹਿਰੀ ਪਾਣੀ ਯੂਟੀਲਾਈਜ਼ ਹੁੰਦਾ ਸੀ ਤੇ ਦੂਜੀਆਂ ਸਟੇਟਾਂ ਨੂੰ ਚੱਲ ਜਾਂਦਾ ਸੀ, ਪਰ ਅਸੀਂ ਚੌਂਹਠ ਪਰਸੈਂਟ ਪਾਣੀ ਜਿਹੜਾ ਪੰਜਾਬ ਦਾ ਹਿੱਸਾ ਹੈ ਉਹ ਪੰਜਾਬ ਦੇ ਖੇਤਾਂ ਨੂੰ ਦੇਤਾ। ਅਤੇ ਆਉਣ ਵਾਲੇ ਸਮਿਆਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਅਸੀਂ ਸੌ ਪਰਸੈਂਟ ਪਾਣੀ ਹੈ ਜਿਹੜਾ ਉਹ ਯੂਟੀਲਾਈਜ਼ ਕਰਾਂਗੇ। ਅਤੇ ਜਿਹੜੀਆਂ ਆਹ ਕੇਂਦਰ ਦੀਆਂ ਸਕੀਮਾਂ ਕਹੀ ਜਾਂਦੇ ਨੇ ਜੀ, ਇੱਕ ਸੌ ਤਰਵੰਜਾ ਜ਼ੋਨ ਚੋਂ ਇੱਕ ਸੌ ਸਤਾਰਾਂ ਬਲਾਕ ਡਾਰਕ ਜ਼ੋਨ 'ਚ ਚਲੇ ਗਏ, ਸੋ ਇਹ ਗੱਲਾਂ ਨਾਲ ਕੁਛ ਨਹੀਂ ਹੋਣਾ। ਕੇਂਦਰ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਕਿ ਇਹਨਾਂ ਨੂੰ ਬਚਾਈਏ ਕਿਵੇਂ। ਤੇ ਅਸੀਂ ਬਚਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ, ਸਭ ਤੋਂ ਪਹਿਲ ਦੇ ਆਧਾਰ 'ਤੇ ਕੀਤਾ ਹੋਇਆ। ਅਤੇ ਪਿਛਲੇ ਸਾਲ ਤੇਤੀ ਸੌ ਚੁਰੰਜਾ ਕਰੋੜ ਰੁਪਈਆ ਖਰਚਿਆ ਤੀ ਅਤੇ ਹੁਣ ਇਸ ਸਾਲ ਉਸ ਤੋਂ ਵੀ ਵੱਧ ਪੈਸੇ ਖਰਚ ਕੇ ਸਾਰਾ ਅੰਡਰਗਰਾਊਂਡ ਪਾਈਪ, ਖਾਲ, ਸੂਏ, ਨਹਿਰਾਂ, ਜਿੱਥੇ ਵੀ ਕਿਤੇ ਜੋ ਵੀ ਕੰਮ ਹੋਣਾ ਉਹ ਪੰਜਾਬ ਸਰਕਾਰ, ਸਾਡਾ ਡਿਪਾਰਟਮੈਂਟ ਵਾਟਰ ਰਿਸੋਰਸਿਸ ਡਿਪਾਰਟਮੈਂਟ ਅਤੇ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ, ਪੂਰੇ ਸਾਡੇ ਸਾਰੇ ਅਫੀਸਰ ਪੂਰੇ ਦਿਨ ਰਾਤ ਲੱਗੇ ਹੋਏ ਹੈ ਅਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਨਹਿਰੀ ਪਾਣੀ ਹਰ ਖੇਤ ਨੂੰ ਦੇਵਾਂਗੇ।